ਸ਼ਹਿਰ ਦੇ ਵਿੱਚ ਵੱਧ ਰਹੀਆਂ ਚੋਰੀਆਂ ਨੇ ਲੋਕਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ। ਹੁਣ ਘਰਾਂ ਦੇ ਬਾਹਰ ਖੜੀਆਂ ਕਾਰਾਂ ਵੀ ਸੁਰੱਖਿਅਤ ਨਹੀਂ ਹੈ। ਤਾਜ਼ਾ ਵਾਕਾ ਬਠਿੰਡਾ ਸ਼ਹਿਰ ਦੇ ਗੁਰੂ ਗੋਬਿੰਦ ਸਿੰਘ ਨਗਰ ਦੇ ਵਿੱਚ ਦੇਖਣ ਨੂੰ ਮਿਲਿਆ ਹੈ, ਜਿੱਥੇ ਚੋਰਾਂ ਨੇ ਇੱਕ ਕਾਰ ਚੋਰੀ ਕਰ ਲਈ। ਇਹ ਘਟਨਾ ਬੀਤੀ ਰਾਤ ਦੀ ਹੈ, ਜਿੱਥੇ ਇੱਕ ਕਾਰ ਜੋ ਕਿ ਘਰ ਦੇ ਬਾਹਰ ਹੀ ਖੜੀ ਹੋਈ ਸੀ, ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਈ ਗਈ। ਚੋਰ ਪਹਿਲਾਂ ਕਾਰ ਦਾ ਲੌਕ ਤੋੜਦੇ ਨੇ, ਫਿਰ ਕਾਰ ਨੂੰ ਧੱਕਾ ਲਾ ਕੇ ਉੱਥੋਂ ਨਿਕਲ ਜਾਂਦੇ ਨੇ। ਇਹ ਪੂਰੀ ਘਟਨਾ ਨੇੜੇ ਲੱਗੇ ਹੋਏ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਫੁਟੇਜ ਦੇ ਵਿੱਚ ਇਹ ਸਾਫ਼ ਦਿਖਾਈ ਦੇ ਰਿਹਾ ਹੈ ਕਿ ਤਿੰਨ ਚੋਰ ਨੇ, ਦੋ ਚੋਰ ਕਾਰ ਨੂੰ ਧੱਕਾ ਲਾ ਕੇ ਲੈ ਕੇ ਜਾ ਰਹੇ ਨੇ, ਜਦਕਿ ਤੀਜਾ ਚੋਰ ਇੱਕ ਸਕੂਟੀ ਉੱਤੇ ਨਜ਼ਰ ਆ ਰਿਹਾ ਹੈ। ਇਹ ਘਟਨਾ ਸਿਰਫ ਚੋਰੀ ਦੀ ਨਹੀਂ, ਸਗੋਂ ਬਠਿੰਡਾ ਸ਼ਹਿਰ ਦੇ ਵਿੱਚ ਵੱਧ ਰਹੀ ਗੈਰ ਸੁਰੱਖਿਆ ਦੀ ਇੱਕ ਵੱਡੀ ਮਿਸਾਲ ਹੈ ਅਤੇ ਨਾਗਰਿਕਾਂ ਵਿੱਚ ਡਰ ਦਾ ਮਾਹੌਲ ਬਣ ਚੁੱਕਿਆ ਹੈ ਕਿ ਜਦ ਘਰ ਦੇ ਬਾਹਰ ਖੜੀਆਂ ਕਾਰਾਂ ਵੀ ਸੁਰੱਖਿਅਤ ਨਹੀਂ ਹਨ, ਤਾਂ ਲੋਕ ਆਪਣੇ ਵਾਹਨਾਂ ਦੀ ਸੁਰੱਖਿਆ ਆਖਿਰ ਕਿਵੇਂ ਯਕੀਨੀ ਬਣਾਉਣ। ਕਾਰ ਮਾਲਕ ਨੇ ਦੱਸਿਆ ਕਿ ਉਸਨੇ ਕਾਰ ਬਿਲਕੁਲ ਸੈੱਟ ਕਰਕੇ ਰੱਖੀ ਹੋਈ ਸੀ, ਕਦੇ ਸੋਚਿਆ ਵੀ ਨਹੀਂ ਸੀ ਕਿ ਇੰਨਾ ਬੇਖੌਫ ਹੋ ਕੇ ਕੋਈ ਚੋਰ ਆ ਕੇ ਸਾਡੇ ਹੀ ਘਰ ਦੇ ਬਾਹਰੋਂ ਕਾਰ ਚੋਰੀ ਕਰਕੇ ਲੈ ਜਾਵੇਗਾ। ਜਦ ਸੀਸੀਟੀਵੀ ਦੇਖਿਆ ਤਾਂ ਉਹ ਹੈਰਾਨ ਰਹਿ ਗਏ।
ਮੇਰਾ ਨਾਮ ਐਸ ਏ ਗੁਰਦਰਸ਼ਨ ਸਿੰਘ ਹੈ, ਥਾਣਾ ਥਰਮਲ। ਰਾਤ ਇਤਲਾਹ ਮਿਲੀ ਸੀ ਦੋ ਕਰੀਬ ਢਾਈ ਕੁ ਵਜੇ ਕੋਈ ਨਾਮਲੂਮ ਵਿਅਕਤੀ ਬਲਜਿੰਦਰ ਸਿੰਘ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜਨ ਕਾਰ ਦੋ ਹਜ਼ਾਰ ਇੱਕ ਮਾਡਲ ਜਿਹੜੀ ਉਹ ਖੜੀ ਸੀ, ਉਹਨੂੰ ਤਿੰਨ ਵਿਅਕਤੀ ਅ, ਰੋੜ ਕੇ ਚੋਰੀ ਕਰਕੇ ਲੈ ਗਏ।
ਕਾਹਦੇ ਤੇ ਆਏ ਸੀ ਉਹ ਵਿਅਕਤੀ?
ਉਹ ਸਕੂਟਰੀ ਤੇ ਆਏ ਸੀਗੇ ਤੇ ਸ- ਸਾਡੀ ਮੌਕੇ ਤੇ ਪੀਸੀਆਰ ਦੀ ਟੀਮ ਜਦੋਂ ਇਤਲਾਹ ਮਿਲਣ ਅਨੁਸਾਰ ਪਹੁੰਚ ਗਈ ਸੀਗੀ ਤੇ ਉਸ ਤੋਂ ਬਾਅਦ ਵੀ ਸਾਡੀ ਜਿਹੜੀ ਟੀਮ ਲੱਗੀ ਹੋਈ ਆ ਤੇ ਉਹਨਾਂ ਦੇ ਸੀਸੀਟੀਵੀ ਫੁਟੇਜ ਜਿਹੜੇ ਆਸੇ-ਪਾਸੇ ਦੇ ਕੈਮਰੇ ਆ ਉਹ ਖੰਗਾਲੇ ਜਾ ਰਹੇ ਆ।
ਸਰ, ਜਿਹੜੀ ਗੱਡੀ ਚੋਰੀ ਕਰ ਰਹੇ ਆ, ਉਹ ਦੋ ਵਿਅਕਤੀ ਕਰ ਰਹੇ ਨੇ, ਲੈ ਕੇ ਜਾ ਰਹੇ ਨੇ ਰੋਡ ਤੇ, ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਿਹਾ ਵਿਅਕਤੀ, ਉਹ ਵੀ ਰੋਡ ਕੇ ਲੈ ਕੇ ਆ ਰਿਹਾ। ਸਕੂਟਰੀ ਉਹਨਾਂ ਦੀ ਹੈ? ਸਕੂਟਰੀ ਤੇ ਆਏ ਸੀਗੇ?
ਉਹ ਮੁੱਢਲੇ ਹਾਲਾਤਾਂ ਉੱਤੇ ਇਹੀ ਜਾਪਦਾ ਵੀ ਤਿੰਨੇ ਵਿਅਕਤੀ ਸਕੂਟਰੀ ਤੇ ਆਏ ਸੀਗੇ ਤੇ ਇੱਕ ਵਿਅਕਤੀ ਸਕੂਟਰੀ ਰੋਡ ਤੇ ਲੈ ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਉਹ ਕਾਰ ਨੂੰ ਰੋੜ ਕੇ ਲੈ ਕੇ ਜਾ ਰਹੇ।
ਕਿੰਨੇ ਨੰਬਰ ਗਲੀ ਹੈ ਇਹ ਸਰ? ਕਿਹੜਾ ਏਰੀਆ ਦਾ?
ਇਹ ਗੁਰੂ ਗੋਬਿੰਦ ਸਿੰਘ ਨਵ- ਨਗਰ ਆ, ਗਲੀ ਨੰਬਰ ਅੱਠ।
ਇਸ ਅਹ, ਕੋਈ ਮਿਲਿਆ ਕੋਈ?
ਸਾਡੀ ਟੀਮਾਂ ਲੱਗੀਆਂ ਹੋਈਆਂ, ਜਲਦੀ ਟਰੇਸ ਕਰਕੇ ਤੁਹਾਨੂੰ ਸੂਚਿਤ ਕਰ। ਮੇਰਾ ਨਾਮ ਐਸ ਏ ਗੁਰਦਰਸ਼ਨ ਸਿੰਘ ਹੈ, ਥਾਣਾ ਥਰਮਲ। ਰਾਤ ਇਤਲਾਹ ਮਿਲੀ ਸੀ ਦੋ ਕਰੀਬ ਢਾਈ ਕੁ ਵਜੇ ਕੋਈ ਨਾਮਲੂਮ ਵਿਅਕਤੀ ਬਲਜਿੰਦਰ ਸਿੰਘ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜਨ ਕਾਰ ਦੋ ਹਜ਼ਾਰ ਇੱਕ ਮਾਡਲ ਜਿਹੜੀ ਉਹ ਖੜੀ ਸੀ, ਉਹਨੂੰ ਤਿੰਨ ਵਿਅਕਤੀ ਅ, ਰੋੜ ਕੇ ਚੋਰੀ ਕਰਕੇ ਲੈ ਗਏ।
ਕਾਹਦੇ ਤੇ ਆਏ ਸੀ ਉਹ ਵਿਅਕਤੀ?
ਉਹ ਸਕੂਟਰੀ ਤੇ ਆਏ ਸੀਗੇ ਤੇ ਸ- ਸਾਡੀ ਮੌਕੇ ਤੇ ਪੀਸੀਆਰ ਦੀ ਟੀਮ ਜਦੋਂ ਇਤਲਾਹ ਮਿਲਣ ਅਨੁਸਾਰ ਪਹੁੰਚ ਗਈ ਸੀਗੀ ਤੇ ਉਸ ਤੋਂ ਬਾਅਦ ਵੀ ਸਾਡੀ ਜਿਹੜੀ ਟੀਮ ਲੱਗੀ ਹੋਈ ਆ ਤੇ ਉਹਨਾਂ ਦੇ ਸੀਸੀਟੀਵੀ ਫੁਟੇਜ ਜਿਹੜੇ ਆਸੇ-ਪਾਸੇ ਦੇ ਕੈਮਰੇ ਆ ਉਹ ਖੰਗਾਲੇ ਜਾ ਰਹੇ ਆ।
ਸਰ, ਜਿਹੜੀ ਗੱਡੀ ਚੋਰੀ ਕਰ ਰਹੇ ਆ, ਉਹ ਦੋ ਵਿਅਕਤੀ ਕਰ ਰਹੇ ਨੇ, ਲੈ ਕੇ ਜਾ ਰਹੇ ਨੇ ਰੋਡ ਤੇ, ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਿਹਾ ਵਿਅਕਤੀ, ਉਹ ਵੀ ਰੋਡ ਕੇ ਲੈ ਕੇ ਆ ਰਿਹਾ। ਸਕੂਟਰੀ ਉਹਨਾਂ ਦੀ ਹੈ? ਸਕੂਟਰੀ ਤੇ ਆਏ ਸੀਗੇ?
ਉਹ ਮੁੱਢਲੇ ਹਾਲਾਤਾਂ ਉੱਤੇ ਇਹ ਜਾਪਦਾ ਵੀ ਤਿੰਨੇ ਵਿਅਕਤੀ ਸਕੂਟਰੀ ਤੇ ਆਏ ਸੀਗੇ ਤੇ ਇੱਕ ਵਿਅਕਤੀ ਸਕੂਟਰੀ ਰੋਡ ਤੇ ਲੈ ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਉਹ ਕਾਰ ਨੂੰ ਰੋੜ ਕੇ ਲੈ ਕੇ ਜਾ ਰਹੇ।
ਕਿੰਨੇ ਨੰਬਰ ਗਲੀ ਹੈ ਇਹ ਸਰ? ਕਿਹੜਾ ਏਰੀਆ ਦਾ?
ਇਹ ਗੁਰੂ ਗੋਬਿੰਦ ਸਿੰਘ ਨਵ- ਨਗਰ ਆ, ਗਲੀ ਨੰਬਰ ਅੱਠ।
ਕਿਸ ਅਹ, ਕੋਈ ਮਿਲਿਆ ਕੋਈ ਉਹਦੇ ਵਿੱਚ?
ਸਾਡੀ ਟੀਮਾਂ ਲੱਗੀਆਂ ਹੋਈਆਂ, ਜਲਦੀ ਟਰੇਸ ਕਰਕੇ ਤੁਹਾਨੂੰ ਸੂਚਿਤ ਕਰ।